ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰੇ, ਸਤਿ ਸ਼੍ਰੀ ਅਕਾਲ ਜੀ। ਸਾਡੇ ਭੈਣ ਭਰਾ ਜਿੰਨੇ ਵੀ ਦੇਸ਼ ਵਿਦੇਸ਼ ਸਾਡੇ ਵਲੌਗ ਦੇਖਦੇ ਆ ਨਾ, ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਕਮੈਂਟ ਕਰਕੇ ਜੀ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਚਲੋ ਵਲੌਗ ਦੀ ਸਟਾਰਟਿੰਗ ਕਰਦੇ ਆ। ਤੇ ਅੱਜ ਤਰੀਕ ਹੋ ਗਈ ਹੈ ਜੀ 15 ਜਨਵਰੀ ਹੋ ਗਈ ਆ, ਤੇ ਦਿਨ ਹੋ ਗਿਆ ਅੱਜ ਵੀਰਵਾਰ ਪੀਰਾਂ ਦਾ, ਤੇ ਜੇਠਾ ਵੀਰਵਾਰ ਅੱਜ ਹੋ ਗਿਆ। ਤੇ ਆਪਾਂ ਤੁਹਾਡੇ ਨਾਲ ਅੱਜ ਬਹੁਤ ਦੁੱਖ ਵਾਲੀ ਗੱਲ ਸ਼ੇਅਰ ਕਰਨ ਜਾ ਰਹੇ ਹਾਂ, ਤੇ ਬਹੁਤ ਦੁੱਖ ਲੱਗਾ ਉਹ ਵੀਡੀਓ ਦੇਖ ਕੇ, ਖ਼ਬਰ ਦੇਖ ਕੇ, ਹੈ ਨਾ, ਤੇ ਬਹੁਤ ਮਨ ਖਰਾਬ ਹੋਇਆ। ਦੇਖੋ ਜੀ, ਲੋਹੜੀਆਂ ਤਾਂ ਪਾਉਂਦੇ ਹੈ ਨਾ ਪੁੱਤਾਂ ਦੀਆਂ, ਵੀ ਪੁੱਤ ਜੰਮਿਆ ਤੇ ਜਾਂ ਪੁੱਤ ਵਿਆਹਿਆ, ਹੈ ਨਾ, ਤੇ ਪਾਉਂਦੇ ਆਪਾਂ, ਖੁਸ਼ੀਆਂ ਮਨਾਉਂਦੇ ਆ ਨਾ, ਲੋਹੜੀਆਂ ਪਾਉਂਦੇ ਆ। ਤੇ ਉਸ ਦਿਨ ਹੀ ਇੱਦਾਂ ਦੀ ਆਪਾਂ ਨੂੰ ਖ਼ਬਰ ਸੁਣਨ ਨੂੰ ਮਿਲ ਜਾਵੇ ਤੇ ਧਰਤੀ ਵੇਲ ਨਹੀਂ ਦਿੰਦੀ ਹੈਗੀ ਨਾ, ਵੀ ਦੁੱਖ ਐਡਾ ਵੱਡਾ, ਜਾਣੀ ਲੱਕ ਟੁੱਟ ਜਾਂਦਾ ਉਸ ਮਾਪਿਆਂ ਦਾ, ਹੈ ਨਾ, ਉਹਨਾਂ ਮਾਪਿਆਂ ਦਾ ਜਿਨ੍ਹਾਂ ਨੂੰ ਇਹ ਖ਼ਬਰ ਸੁਣਨ ਨੂੰ ਮਿਲਦੀ ਹੈ ਨਾ। ਤੇ ਇੱਦਾਂ ਹੀ ਬਸ ਸੰਗਰੂਰ ਜ਼ਿਲ੍ਹੇ ਦੇ ਪਿੰਡ ਤੁੰਗਾ ਪਿੰਡ ਦੇ ਬੱਚੇ ਨਾਲ ਹਾਦਸਾ ਹੋਇਆ। ਇਹ ਪਤੰਗ ਚੜਾਉਂਦਾ ਸੀਗਾ, 12 ਸਾਲ ਦਾ ਬੱਚਾ ਉਹ, ਤੇ ਛੇਵੀਂ ਕਲਾਸ 'ਚ ਪੜ੍ਹਦਾ। ਹਾਂ, ਛੇਵੀਂ ਕਲਾਸ 'ਚ ਪੜ੍ਹਦਾ ਉਹ, ਤੇ ਪਤੰਗ ਚੜਾਉਂਦਾ ਸੀਗਾ, ਤਿੰਨ ਮੰਜ਼ਲੀ ਤੋਂ ਡਿੱਗਿਆ ਵਿਚਾਰਾ ਉਹ। ਤੇ ਵਾਹਿਗੁਰੂ ਇੱਦਾਂ ਕਿਸੇ ਵੀ ਵੈਰ ਦੁਸ਼ਮਣ ਨਾਲ ਨਾ ਕਰੇ, ਜਿਹੋ ਜਿਹੀ ਉਹਨਾਂ ਮਾਪਿਆਂ ਨਾਲ ਹੋਈ ਆ। ਕੱਲਾ ਕੱਲਾ ਪੁੱਤ ਉਹ, ਬੜਾ ਸੋਹਣਾ ਬੱਚਾ, ਸਰਦਾਰ ਬੱਚਾ ਉਹ, ਇੰਨਾ ਸੋਹਣਾ ਲੱਗੇ ਨਾ ਉਹ। ਤੇ ਅੱਗੇ ਉਸ ਪਰਮਾਤਮਾ ਦੀ ਮਰਜ਼ੀ ਜੋ ਉਹਨੇ ਕਰਨਾ, ਹੈ ਨਾ, ਪਰ ਹੋਇਆ ਬਹੁਤ ਮਾੜਾ। ਤੇ ਇੱਦਾਂ ਰੱਬ ਕਰੇ ਨਾ ਕਿਸੇ ਦੇ ਨਾਲ। ਤੇ ਖ਼ਬਰ ਸੁਣ ਕੇ ਬੜਾ ਮਨ ਨੂੰ ਦੁੱਖ ਲੱਗਾ ਵੀ ਹੇ ਪਰਮਾਤਮਾ, ਵੀ ਤੂੰ ਕਿਹਨੀ ਗੱਲੀਂ ਰਾਜ਼ੀ ਆ ਨਾ, ਜਿਹੜਾ ਦੇ ਕੇ ਖੋਹ ਲੈਂਦਾ। ਬਹੁਤ ਮਨ ਨੂੰ ਦੁੱਖ ਲੱਗਾ ਇਸ ਚੀਜ਼ ਦਾ। ਤੇ ਉਹਨਾਂ ਮਾਪਿਆਂ ਦਾ ਜੀਣਾ ਵੀ ਕੀ ਆ, ਕੋਈ ਜੀਣਾ ਨਹੀਂ ਉਹਨਾਂ ਮਾਪਿਆਂ ਦਾ, ਹੈ ਨਾ, ਜਿਨ੍ਹਾਂ ਦਾ ਕੱਲਾ ਕੱਲਾ ਪੁੱਤ, ਉਹ ਵੀ ਜਿੱਦਾਂ ਕਹਿ ਲਓ ਵੀ ਹਜੇ ਕੋਮਲ ਕਲੀ ਸੀਗੀ ਉਹ, ਉਹਨੇ ਵੱਡਾ ਹੋਣਾ ਸੀਗਾ ਤੇ ਮਾਪਿਆਂ ਨੇ ਉਹਦੇ ਚਾਅ ਕਰਨੇ ਸੀਗੇ, ਹੈ ਨਾ। ਤੇ ਉਹ ਇਹ ਕੁਛ ਹੋਣ ਤੋਂ ਪਹਿਲੇ ਸਾਰਾ ਕੁਛ ਖਤਮ ਹੋ ਗਿਆ ਨਾ। ਤੇ ਕਿੰਨੇ ਅਭਾਗੇ ਔਰ ਵਿਚਾਰਿਆਂ ਦਾ ਦੀਵਾ ਬੁਝ ਗਿਆ ਲਾ ਲਓ, ਹੈ ਨਾ, ਵੀ ਬਹੁਤ ਮਾੜੀ ਗੱਲ ਹੋਈ ਨਾ ਸੁਣ ਕੇ। ਇਸ ਕਰਕੇ ਆਪਾਂ ਆਪਣੇ ਬੱਚਿਆਂ ਨੂੰ ਪਤੰਗ ਚੜਾਉਣ ਤੋਂ ਮਨ੍ਹਾ ਕਰਨਾ ਚਾਹੀਦਾ ਆ। ਪਤੰਗ ਇੱਕ ਬਹੁਤ ਖਤਰਨਾਕ ਖੇਲ ਆ, ਜਿਹਦੇ ਪਿੱਛੇ ਬੱਚੇ ਭੱਜਦੇ ਆ, ਚੱਕਣ ਤੁਰ ਪੈਂਦੇ ਆ, ਲੁੱਟਣ ਲੱਗ ਪੈਂਦੇ ਆ, ਪਤੰਗ ਲੁੱਟ ਕੇ ਲਿਆਓ, ਚੱਕ ਲਓ, ਹੈ ਨਾ। ਇਹ ਸਭ ਚੀਜ਼ਾਂ ਸਹੀ ਨਹੀਂ ਹੈਗੀਆਂ ਇਹ। ਤੇ ਬਹੁਤ ਘਟਨਾ ਮਾੜੀ ਵਾਪਰੀ ਆ। ਤੇ ਆਪਣੇ ਬੱਚਿਆਂ ਨੂੰ ਬਿਲਕੁਲ ਨਾ ਦਿਆ ਕਰੋ ਜੀ ਤੁਸੀਂ ਪਤੰਗ ਲੈ ਕੇ, ਡੋਰਾਂ ਲੈ ਕੇ, ਹੈ ਨਾ। ਬਹੁਤ ਮਨ ਖਰਾਬ ਹੁੰਦਾ ਜਦੋਂ ਆਪਾਂ ਇਹੋ ਜਿਹੀਆਂ ਖਬਰਾਂ ਸੁਣਦੇ ਹਾਂ। ਯੂਟਿਊਬ 'ਤੇ, ਫੇਸਬੁੱਕ 'ਤੇ, ਸਾਰੇ ਪਾਸੇ ਇਹ ਵੀਡੀਓ ਛਾਈ ਹੋਈ ਆ।
تے بچیاں ول دیکھ کے، کومل کلی آ اوہ، تے بڑا رونا آؤندا اوہدے ول دیکھ کے۔ میں تاں نا جداں کوئی ماڑی خبر سن لاں، میرے دل تے لگ جاندی آ وی ایہہ کیوں ہویا، کداں ہوندا۔ سارا کچھ پرماتما دا، اوہی کردا ہے نا، چنگا ماڑا سب اوہدے ہتھ وس آ۔ تے بہت ماڑا ہویا وی کہندے آ، واہگرو کرے نہ کسے دے نال ایداں۔ تے تسیں وی ساریاں نے ایہہ خبر دیکھی ہوؤگی نا، سنی ہوؤگی ایہہ خبر۔ تے بہت دکھ والی ایہہ گل آ۔ تے ماپیاں نوں ایہہ لوہڑی کدی نہیں بھلنی ہیگی۔ ایہہ لوہڑی کی بھلنی، ایہناں نوں ہر ਟਾਈਮ یاد آؤنا ہے نا۔ تے جدوں اولاد نوں کچھ ہوندا نا، ماپے جیوندے مر جاندے آ، اوہناں دا کوئی جین نہیں ہوندا ہیگا۔ کیوں اولاد نال آپاں بھجے پھردے آں، ساڈی اولاد آ، سانوں سانبھوگی، ساڈا خیال رکھوگی۔ جد ایہہ پر ہوندے کہندے اولاد اپنے، ہے نا۔ تے واہگرو ساریاں نوں میں کہندی تندرستی دیوے، بچیاں نوں چڑھدی کلا دیوے، وڈیاں وڈیاں عمراں دین، ہے نا۔ سو دکھ دیکھیا نہیں جاندا ہیگا۔ اچھا جی، دیکھو جی، اج نا ٹھنڈ اینی آ وی آپاں ڈنگر اندر ہی رکھے آ جے، باہر نہیں کڈھے، بیٹھے ہوئے آ۔ بیٹھے ہی آ تے نہیں ایہناں نوں باہر کڈھنا ہجے، ٹھنڈ بہت زیادہ اے۔ تے جداں پانی پت والی بھانجی آ میری، اوہناں دا کمنٹ آیا وی کہندے کٹیاں نوں تسیں مطلب دوائی دیو وی ایہنوں ٹھنڈ لگی اے، نالے بائی ہوئی اے نا۔ ہاں، اوہ چلو ڈاکٹر صاحب آپ وی ٹریٹمنٹ کر لیندے آ، اوہ کری جان ڈئے آ۔ اوہ تاں اکھاں چوں پانی گھٹ گیا ہن۔ دتی دوائی دوئی ایہناں نوں، گولیاں دتیاں سیگیاں تے کچھ اگے نالوں ٹھیک آ، پر ٹھنڈ ہی نہیں ہٹن ڈئی ہیگی، اینی زیادہ ہیگی آ، ٹھنڈ گھٹدی نہیں ہیگی۔ تے اس کر کے بچے وی کی کرن، چھوٹیاں ہجے وی نیانیاں بہت۔ تے میں تے کہندی ایہناں دے کرماں ਨੂੰ ਰੱਬ دھپ لا دیوے، دن لا دیوے، ہے ਨਾ، تے جلدی جلدی ਠੀਕ ਹੋ جان۔ تے چلو ہے بے زبانے، چل جانਵਰ آ، تے جیہڑے وچارے ਸਿਆਣੇ ਬੰਦੇ ਆ, اوہناں دا کنا اوکھا آ، ہتھ پیر سن ہوندے آ، ਬਹੁਤ ਬੁਰਾ ਹਾਲ آ۔ ਅਲਰਟ دسیا آ وی ਅਲਰਟ ਆ زیادہ، تے 19، 20 ਤੱਕ دسیا وی ایداں ٹھنڈ رہنی اے نا۔ تے دیکھو جی، ਪਰਮਾਤਮਾ ਦੇ ਰੰਗ ਆ، کدی ਠੰਡ کدی ਗਰਮੀ، ਹੈ ਨਾ। تے ایداں ایداں لنگھ جانے آ وی جدوں ਗਰਮੀ آئی فیر کہنا ہاں اینی ਗਰਮੀ آ، سیال چنگا سی۔ ایہہ جیندی جان نوں کتے ٹکا نہیں ہیگا، کتے کوئی ٹکا نہیں ہیگا جیندی جان نوں۔ تے پٹھے ڈاکٹر صاحب نے کتر کے رکھے آ، دو ٹائم پا دینے آ۔ آہ دیکھو جی، وچ اگ، اگاں دی موج بڑی آ، برکت ہو جاندی آ۔ ویسے تاں واہگرو دی مہر نال توڑی بتھیری آ، توڑی بنائی ہوئی آ۔ تے اج اگ نہیں بالی ہیگی، بالدے آں اگ ہن، نالے کوئی دال پانی بناؤندے آں۔ چلھا تاں اک منٹ نہیں ਬੰਦ ਹੁੰਦਾ ਹੈਗਾ। ਹੁਣ ਮੈਂ ਚੌਂਕਾ ਚੁੱਲ੍ਹਾ ਸਾਰ ਕੇ ਤੇ ਫਿਰ ਅੱਗ ਉੱਗ ਬਾਲਦੇ ਹਾਂ। ਫਿਰ ਜਦੋਂ ਆਪਾਂ ਅੱਗ ਮੂਹਰੇ ਬਹਿੰਦੇ ਹਾਂ ਤਾਂ ਫਿਰ ਉੱਠਣ ਨੂੰ ਮਨ ਨਹੀਂ ਕਰਦਾ ਹੈਗਾ, ਚਲੋ ਬੈਠੇ ਰਹੀਏ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸੂਰਜ ਦੇਵਤਾ ਜੀ, ਕਿੱਥੇ ਗਏ ਤੁਸੀਂ? ਦਰਸ਼ਨ ਦੇ ਦਿਓ ਦੁਨੀਆ ਨੂੰ। ਕਿਉਂ ਦੁਨੀਆ ਮਾਰਨੀ ਲਈ ਆ? ਸੂਰਜ ਦੇਵਤਾ ਜੀ, ਆਜੋ, ਦਰਸ਼ਨ ਦੇ ਦਿਓ। ਤੁਹਾਡੀ ਬੇਸਬਰੀ ਨਾਲ ਵੇਟ ਆ। ਕੱਪੜੇ ਧੋਣੇ ਮਨ ਨਹੀਂ ਕਰਦਾ ਧੋਣ ਨੂੰ ਕੱਪੜੇ। ਹੁਣ ਦੇਖਦੇ ਹਾਂ, ਮਸ਼ੀਨ ਮਸ਼ੀਨ ਲਾਉਂਦੇ ਹਾਂ, ਧੋਨੇ ਕੱਪੜਿਆਂ ਨੂੰ। ਇੱਧਰ ਗੋਹੇ ਦੀ ਰੇਹੜੀ ਭਰ ਕੇ ਰੱਖੀ ਆ ਮੈਂ ਵੀ ਚੱਲ ਬੱਚੇ ਲੈ ਜਾਣਗੇ ਦੋ ਟਾਈਮ। ਚਲੋ ਜੀ, ਅੱਜ ਦਾ ਨਾ ਛੋਟਾ ਜਿਹਾ ਬਲੌਗ ਆਪਾਂ, ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਤੇ ਕਿਹੜੇ ਸ਼ਹਿਰੋਂ ਔਰ ਕਿਹੜੇ ਪਿੰਡੋਂ ਸਾਨੂੰ ਤੁਸੀਂ ਦੇਖਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ।